ਮਕਸਦ ਸਾਡਾ ਮੇਨ ਤਾਂ ਸੀਗਾ ਜਿਹੜਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ ਸਰਕਾਰ ਦਾ ਅਸੀਂ ਹਮਾਇਤ ਕਰ ਰਹੇ ਹਾਂ, ਉਹਨਾਂ ਦੇ ਭਾਗੀਦਾਰ ਹਾਂ ਕਿ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ। ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੋਰਾਂ ਨੂੰ ਫੜ ਕੇ ਸਰਕਾਰ ਦੇ ਸਪੁਰਦ ਕਰ ਰਿਹਾ, ਪਰ ਸਰਕਾਰ ਅੰਨੀ ਬੋਲੀ, ਜਿਹੜੇ ਕੇਸ ਅਸੀਂ ਸਪੁਰਦ ਵੀ ਕਰ ਚੁੱਕੇ ਉਹਨਾਂ ਤੇ ਕੋਈ ਗੌਰ ਨਹੀਂ ਕਰ ਰਹੀ। ਦੂਜੀ ਗੱਲ ਆ, ਪੰਚਾਇਤ ਚੋਣਾਂ ਆਈਆਂ, ਪਹਿਲਾਂ ਲੋਕ ਸਭਾ ਦੇ ਵਿੱਚ 62 ਸੀਟਾਂ ਤੋਂ ਇਹਨਾਂ ਨੂੰ ਮਤਲਬ ਬੜਾ ਵੱਡਾ ਜੋ ਲੋਕਾਂ ਦਾ ਸਾਹਮਣੇ ਰਿਜ਼ਲਟ ਆਇਆ ਕਿ ਜੋ ਸਰਕਾਰਾਂ ਕਹਿ ਕੇ ਚੱਲੇ ਤੇ ਉਹ ਰਿਜ਼ਲਟ ਸਰਕਾਰਾਂ ਨੂੰ ਸੀਸਾ ਦਿਖਾਇਆ ਗਿਆ।
ਅੱਜ ਦਾ ਇਹ ਪੁਤਲਾ ਫੂਕਣ ਦਾ ਕੀ ਕਾਰਨ?
ਅੱਜ ਦਾ ਪੁਤਲਾ ਫੂਕਣ ਦਾ ਮੁੱਖ ਕਾਰਨ ਇਹੀ ਸੀਗਾ ਵੀ ਜਿਹੜੇ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਦੇ ਜਿਹੜੇ ਕੇਸ ਦੇ ਚੁੱਕੇ ਉਹਨਾਂ ਤੇ ਤੁਰੰਤ ਕਾਰਵਾਈ ਕਰੇ। ਆਪਣਾ ਜਿਹੜੇ ਸਰਬ ਸ਼ੌਚਾਲਿਆ ਵਾਲੇ ਕੇਸ ਹੈ ਜਿਹੜੇ ਲੋਕਾਂ ਨੇ ਬਰਖਾਸਤ ਕੀਤੇ ਉਹਨਾਂ ਨੂੰ ਨੌਕਰੀ ਤੇ ਲਾਇਆ ਜਾਵੇ, ਔਰ ਜਿਹੜੇ ਹੋਰ ਵੀ ਸਾਡੇ ਦਲਿਤ ਸਮਾਜ ਤੇ ਮਜ਼ਦੂਰਾਂ ਤੇ ਅਤਿਆਚਾਰ ਹੋਏ ਰਹੇ ਆ ਉਹਨਾਂ ਤੇ ਠੱਲ ਪਾਈ ਜਾਵੇ। ਨਹੀਂ ਤਾਂ ਹੁਣ ਪੰਚਾਇਤ ਚੋਣਾਂ ਆ ਰਹੀਆਂ, ਇਹਨਾਂ ਨੇ ਵੈਸੇ ਘਪਲੇ ਤਹਿਤ ਫਟਾਫਟ ਜਲਦਬਾਜ਼ੀ ਦੇ ਵਿੱਚ ਕਰਵਾਉਣੀਆਂ ਚਾਹੀਦੀਆਂ ਦੀਆਂ। ਕੱਲ ਸਾਡਾ ਭਗਵਾਨ ਵਾਲਮੀਕੀ ਦਾ ਵਫਦ ਇੱਕ ਉਹ ਮਿਲਿਆ ਤੇ ਚੋਣਾਂ 5 ਦਿਨ ਦੇ ਲਈ ਅੱਗੇ ਪਾਈਆਂ ਗਈਆਂ, ਔਰ ਇਹ ਪੰਚਾਇਤ ਚੋਣਾਂ ਵਿੱਚ ਵੀ ਸਰਕਾਰ ਨੂੰ ਬਿਲਕੁਲ ਸੀਸਾ ਸਾਫ਼ ਨਜ਼ਰ ਆ ਜਾਏਗਾ।
Thank you.
ਮੈਂ ਹਰਚੰਦ ਸਿੰਘ ਜਖਵਾਲੀ, ਜੋ ਕਿ ਅੱਜ ਰਾਵਣ ਕਾ ਪੁਤਲਾ ਬਣਾ ਕੇ ਸਰਕਾਰ ਨੂੰ ਰਾਵਣ ਦੇ ਰੂਪ ਦੇ ਵਿੱਚ ਦੇਖਦੇ ਹਾਂ, ਜੋ ਕਿ ਪਿਛਲੀਆਂ ਸਰਕਾਰਾਂ ਨਾਲੋਂ ਘੱਟ ਨਹੀਂ, ਉਹਦੇ ਨਾਲੋਂ ਵੀ ਜ਼ਿਆਦਾ ਤਸ਼ੱਦਦ ਕਰਦੇ ਨੇ। ਮੈਂ ਤਾਂ ਪੂਰੇ ਪੰਜਾਬ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਆਉਣ ਵਾਲੇ ਦੁਸਹਿਰੇ ਨੂੰ ਵੀ ਸਾਰੇ ਹੀ ਸਰਕਾਰ ਦੇ ਪੁਤਲੇ ਫੂਕਣ, ਰਾਵਣ ਨੂੰ ਨਾ ਫੂਕਣ, ਕਿ ਰਾਵਣ ਤਾਂ ਇੱਕ ਗਿਆਨਵਾਨ ਸੀ, ਇਹ ਲੋਕ ਬਿਨ ਗਿਆਨ ਤੋਂ ਜਿਹੜੇ ਕੁਰਸੀ ਤੇ ਬੈਠ ਗਏ, ਜਿਹੜੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਉਹਨਾਂ ਲੋਕਾਂ ਤੇ ਤਸ਼ੱਦਦ ਕਰ ਰਹੇ ਨੇ। ਜਿਹੜੀਆਂ ਗੱਲਾਂ ਕਰਦਾ ਸੀ ਕੋਈ ਧਰਨਾ ਨਹੀਂ ਲੱਗਣਾ, ਕੋਈ ਮੁਜ਼ਾਹਰਾ ਨਹੀਂ ਹੋਣਾ, ਸਭ ਦੀ ਸੁਣਵਾਈ ਹੋਊਗੀ। ਜਿਹੜੇ ਲੋਕਾਂ ਦੀ ਸੁਣਵਾਈ ਦੀ ਪਹਿਲਾਂ ਗੱਲ ਨਹੀਂ ਸੀ ਉਹ ਅੱਜ ਵੀ ਨਹੀਂ। ਮੈਂ ਤਾਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਸਰਕਾਰ ਨੂੰ ਚਲਦੀ ਕਰਨ ਲਈ ਪਿੰਡ ਪਿੰਡ ਜਿਹੜੀਆਂ ਪੰਚਾਇਤਾਂ ਬਣ ਰਹੀਆਂ ਨੇ, ਸਰਪੰਚ ਬਣ ਰਹੇ ਨੇ, ਉਹ ਵੀ ਇਹਨਾਂ ਦਾ ਪੱਤਾ ਸਾਫ਼ ਕਰ ਦੇਣ। ਤੇ ਆਉਣ ਵਾਲੇ ਦੁਸਹਿਰੇ ਨੂੰ ਸਾਰੇ ਹੀ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਸਰਕਾਰ ਦੇ ਪੁਤਲੇ ਬਣਾ ਕੇ ਉਹਨਾਂ ਨੂੰ ਰਾਵਣ ਦਾ ਰੂਪ ਦੇ ਕੇ ਇਹ ਪੁਤਲੇ ਫੂਕੇ ਜਾਣ। ਇੰਨਾ ਕੁਝ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ, ਮੈਂ ਦਿਲਬਰ ਖਾਨ ਮਟੌਰ ਤੋਂ ਜੀ। ਜੋ ਕੁਝ ਵੀ ਇੱਥੇ ਹੋ ਰਿਹਾ ਮੋਹਾਲੀ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਜੀ। ਇੱਥੇ ਜਿੰਨੇ ਵੀ ਲੋਕ ਆਏ ਸਾਰੇ ਅਸੀਂ ਪੀੜਤ ਹੈਗੇ। ਮੇਰੇ ਤੇ ਵੀ ਝੂਠਾ ਪਰਚਾ ਜੀ, ਕੁਲਵੰਤ ਸਿੰਘ ਦੇ ਕਹਿਣ ਦੇ ਮੇਰੇ ਤੇ ਵੀ ਝੂਠਾ ਪਰਚਾ ਕਰਿਆ ਜੀ ਮੋਹਾਲੀ ਪੁਲਿਸ ਨੇ ਜੀ।
ਕੁਲਵੰਤ ਸਿੰਘ ਦੇ ਕਹਿਣ ਤੇ ਕਾਹਦਾ ਕੀਤਾ?
ਪਤਾ ਨਹੀਂ ਜੀ ਕਿਉਂ ਕਰਿਆ ਉਹਨਾਂ ਨੇ, ਉਹ ਦਬਾਅ ਪਾਉਂਦੇ ਆ ਪੁਲਿਸ ਤੇ ਵੀ ਹਾਂ ਜੀ ਇਹਨਾਂ ਤੇ ਜ਼ਬਰਦਸਤੀ ਪਰਚਾ ਕਰੋ।
ਕਾਰਨ ਕੀ ਹੈ?
ਕਾਰਨ ਤਾਂ ਜੀ ਅਸੀਂ ਦਰਖਾਸਤ ਦਈ ਸੀ ਕਿ ਆਪਣਾ ਅਸੀਂ ਦਰਖਤਾਂ ਦੀ ਦਰਖਾਸਤ ਦਈ ਸੀ ਮਟੌਰ ਪਿੰਡ 'ਚ, ਕਿਸੇ ਬੰਦਿਆਂ ਨੇ ਨਜਾਇਜ਼ ਦਰਖਤ ਕਟਾ ਕੇ ਵੇਚਦੇ ਸੀਗੇ।
ਕਿਸ ਚੀਜ਼ ਦੀ?
ਅਸੀਂ ਕੰਪਲੇਂਟ ਕਰੀ ਜੀ, ਸਾਡੇ ਖਿਲਾਫ ਮਤਲਬ ਪਰਚਾ ਕਰਤੇ ਜੀ ਕੁਲਵੰਤ ਸਿੰਘ ਦੇ ਕਹਿਣ ਦੇ।
ਹੁਣ ਅੱਗੇ ਕੀ ਕਾਰਵਾਈ ਹੋ ਰਹੀ ਹੈ?
ਜਿਹੜੇ ਬੰਦਿਆਂ ਨੇ ਕੱਟੇ ਆ ਦਰਖਤ, ਵੇਚੇ ਆ, ਪੈਸੇ ਲਏ ਆ, ਉਹ ਸਾਰੇ ਇਦਾਂ ਹੀ ਫਿਰ ਰਹੇ ਆ, ਉਹਨਾਂ ਦੇ ਕੋਈ ਪਰਚਾ ਨਹੀਂ ਜੀ।
ਉਹਨਾਂ ਤੇ FIR ਦਰਜ ਹੋ?
ਕੋਈ ਵੀ ਨਹੀਂ ਜੀ। ਮੇਰੇ ਤੇ FIR ਦਰਜ ਹੋ ਗਈ। ਮੈਂ ਜਾ ਕੇ ਆਪਣਾ SSP ਸਾਹਿਬ ਕੋਲ ਵੀ ਦੁਬਾਰਾ ਦਰਖਾਸਤ ਦਿੱਤੀ ਜੀ। ਉਹ ਤੋਂ ਬਾਅਦ ਮਨੁੱਖੀ ਅਧਿਕਾਰ ਕਮਿਸ਼ਨ ਸਾਹਿਬ ਕੋਲ ਦਿੱਤੀ। ਉਹ ਤੋਂ ਬਾਅਦ ਜੀ ਭਗਵੰਤ ਮਾਨ ਸਾਹਿਬ ਦੇ ਦਫ਼ਤਰ 'ਚ ਜਾ ਕੇ ਮੈਂ ਦੇ ਕੇ ਆਇਆ। ਉਹਨਾਂ ਦੇ ਨੰਬਰ ਬਕਾਇਦਾ ਮੇਰੇ ਕੋਲ ਹੈ, ਸਾਰਾ ਕੁਛ ਨੋਟ ਹੈ ਖੁਦ। ਮਤਲਬ ਤੁਸੀਂ ਇੱਥੋਂ ਸੋਚ ਲਓ ਵੀ ਮੁੱਖ ਮੰਤਰੀ ਦੇ ਦਫ਼ਤਰ ਤੋਂ ਜਿਹੜੀ ਦਰਖਾਸਤ ਆਈ ਹੈ ਇਨਕੁਆਰੀ ਵਾਸਤੇ, ਉਹਦੀ ਵੀ ਸੁਣਵਾਈ ਨਹੀਂ ਹੋ ਰਹੀ ਜੀ। 984 ਨੰਬਰ ਕੰਪਲੇਂਟ ਨੰਬਰ ਹੈ ਮੇਰਾ, ਲੜੀ ਨੰਬਰ 7 ਹੈ ਜੀ। ਉੱਥੋਂ ਭਗਵੰਤ ਮਾਨ ਦੇ ਦਫ਼ਤਰ ਤੋਂ ਆ ਗਈ ਕੰਪਲੇਂਟ ਵੀ ਇਹਨਾਂ ਦੀ ਕਾਰਵਾਈ ਕਰੋ, ਪਰ ਹਾਲੇ ਤੱਕ ਸਾਡੀਆਂ 4 ਕੰਪਲੇਂਟਾਂ ਜੀ ਜਿਹੜੀਆਂ ਆਈਆਂ ਹੋਈਆਂ ਉੱਪਰੋਂ SSP ਸਾਹਿਬ ਦੇ ਦਫ਼ਤਰ ਪਈਆਂ, ਕੋਈ ਸੁਣਵਾਈ ਨਹੀਂ ਹੈ ਜੀ, ਦੱਬੀ ਬੈਠੇ ਆ ਜੀ ਸਾਰੇ।
ਮੁੱਖ ਮੰਤਰੀ ਪੰਜਾਬ, ਪੰਜਾਬ ਸਰਕਾਰ, ਪੰਜਾਬ ਸਰਕਾਰ, ਨਗਰ ਨਿਗਮ ਮੋਹਾਲੀ, ਨਗਰ ਨਿਗਮ ਮੋਹਾਲੀ, ਨਗਰ ਨਿਗਮ ਮੋਹਾਲੀ, ਨਗਰ ਨਿਗਮ ਮੋਹਾਲੀ, ਪੰਜਾਬ ਸਰਕਾਰ। ਆਜੋ ਵੀਰੋ, ਆਜੋ ਸਾਰੇ, ਆਜੋ, ਆਜੋ ਸਾਰੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ, MLA Mohali ਮੁਰਦਾਬਾਦ, MLA Mohali ਮੁਰਦਾਬਾਦ, MLA Mohali ਮੁਰਦਾਬਾਦ, MLA Mohali ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਨਗਰ ਨਿਗਮ ਮੋਹਾਲੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ! ਨਗਰ ਨਿਗਮ ਮੋਹਾਲੀ ਮੁਰਦਾਬਾਦ! ਨਗਰ ਨਿਗਮ ਮੋਹਾਲੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਗਰ ਨਿਗਮ ਮੋਹਾਲੀ ਮੁਰਦਾਬਾਦ! ਨਗਰ ਨਿਗਮ ਮੋਹਾਲੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਗਰ ਨਿਗਮ ਮੋਹਾਲੀ ਮੁਰਦਾਬਾਦ! ਨਗਰ ਨਿਗਮ ਮੋਹਾਲੀ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ, ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ, ਪੰਜਾਬ ਪੁਲਿਸ, ਪੰਜਾਬ ਪੁਲਿਸ, ਨਗਰ ਨਿਗਮ ਮੋਹਾਲੀ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਿੰਦਾਬਾਦ! ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਿੰਦਾਬਾਦ! ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਿੰਦਾਬਾਦ! SC BC, SC BC ਮੋਰਚਾ ਜਿੰਦਾਬਾਦ! ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਿੰਦਾਬਾਦ! ਚਲੋ ਜੀ, ਚੱਕੋ ਕਾਕੇ। ਪੰਜਾਬ ਸਰਕਾਰ, ਪੰਜਾਬ ਸਰਕਾਰ, ਨਗਰ ਨਿਗਮ ਮੋਹਾਲੀ, ਨਗਰ ਨਿਗਮ ਮੋਹਾਲੀ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਮੁਰਦਾਬਾਦ!
ऋषिराज महार है और मैं सुलभ शौचालय पर काम करने वाले जितने भी कर्मचारी हैं, उनका आगू हूँ। और मैं सभी सुलभ शौचालय वालों की तरफ से दुखी मन से ये कहना चाहता हूँ आपके माध्यम से कि हम बहुत ज़्यादा दुखी हैं। 200 कर्मचारी काम से बाहर निकाल दिया है अप्रैल 2024 से। 5-5, 6-6 महीने की सैलरी पेंडिंग है। उल्टा 20-20 हज़ार रुपये रिश्वत ली है हम गरीब कर्मचारियों से, दबे कुचले समाज से।
रिश्वत लेने के बावजूद भी काम पे रखा नहीं है, जबकि वादा किया गया था कि आपको काम पे रख लिया जाएगा, आपके 5-5 महीने की सैलरी भी आ जाएगी, आप 20-20 हज़ार रुपये रिश्वत दीजिए। जब उन्होंने ऐसा नहीं किया, हमने हल्फिया बयान बनवा के फिर कुंबड़ा साहब को सामने तनख्वाह रोकी गई।
तनख्वाह क्यों रोकी गई आप?
वो कह रहे हैं कि भाई आप काम पे ही नहीं हो, आप काम पर नहीं हो। जबकि ये कंपनी जब आई थी उस समय मेयर साहब और कमिश्नर साहब के साथ मीटिंग करी गई। उन्होंने कहा कि भाई आप लोग लिस्ट बना लो अपनी, 400 बंदों में से 400 कर्मचारियों में से आधे बंदे निकाले जाएंगे और आधे रखे जाएंगे। हमने लिस्ट बना ली सारे बंदों को बैठा के, जितने भी बड़े बड़े थे, सौंप दी गई मेयर साहब को और कमिश्नर साहब को। मगर लिस्ट के अनुसार भी बंदे रखे नहीं है, कर्मचारी रखे नहीं है। सुपरवाइजरों ने, ठेकेदारों ने अपने अपने रिश्तेदार रख के अपने उनके खाते में सैलरी मंगा रहे हैं, जबकि काम हमारे कर्मचारी कर रहे हैं।
रिश्वत किसने मांगी है?
रिश्वत ये मांगी है जो ठेकेदार ने अपने सुपरवाइजरों के थ्रू, जिनके नाम है सनी कुमार, रिंकू सिंह, नवल झा, दीनानाथ और साजन कुमार, ये हैं। और इनके जो मास्टरमाइंड हैं राम कुमार गुप्ता और जेपी सिन्हा, ये इस वहाँ के थ्रू ये रिश्वतखोरी का बहुत बड़ा जाल मोहाली के अंदर फैल गया है। इसमें कुछ नगर निगम मोहाली के भी लोग शामिल हैं। और मैं आपके माध्यम से बता देना चाहता हूँ सरकार को कि ये खाली आज दशहरे की बात नहीं है कि खाली दशहरा, आज काला दशहरा मना लिया है। हम आने वाले टाइम में, आने वाले दिनों में, चाहे वो होली हो, दिवाली हो, दशहरा हो, हम इसी तरह रोष प्रकट करते रहेंगे जब तक हमारा काम नहीं लग जाता, जब तक हमारी समस्याएं पूरी नहीं हो जाती, जब तक हमें हमारी सैलरी नहीं मिल जाती, जब तक दोषी सुपरवाइजरों को उनकी बनती कानूनी कार्रवाई जो भी होती है वो जेल के सलाखों के पीछे नहीं हो जाते, तब तक हम हर दशहरा, हर दिवाली और हर होली, हर त्यौहार इसी तरह काला दशहरा, काली दिवाली और काला होली इसी तरह मनाते रहेंगे। हम कोई भी खुशी मनाएंगे नहीं। ये सुलभ शौचालय वालों की तरफ से मैं आपको ये बता देना चाहता हूँ।
ਜਿਹੜਾ ਮੋਰਚਾ ਲਾਇਆ ਗਿਆ ਸੀ ਸਰਟੀਫਿਕੇਟਾਂ ਨੂੰ ਦੇ ਕੇ ਧਨਾੜ ਲੋਕ ਨੌਕਰੀਆਂ ਕਰ ਰਹੇ ਨੇ, ਉਹਨਾਂ ਵਾਸਤੇ 10 ਮਹੀਨੇ ਹੋ ਗਏ। ਸਾਰਾ ਰਿਕਾਰਡ ਡਾਟਾ ਇਕੱਠਾ ਕਰਕੇ ਭਗਵੰਤ ਮਾਨ ਜੀ ਦੇ ਜਿਹਦਾ ਐਲਾਨ ਵੀ ਕੀਤਾ ਸੀ ਆਪਣੇ ਵਿਧਾਨ ਸਭਾ 'ਚ, ਅੱਜ ਤੱਕ ਕੋਈ 6 ਮਹੀਨੇ 'ਚ ਕਾਰਵਾਈ ਨਹੀਂ ਹੋਈ। ਇਸੇ ਤਰ੍ਹਾਂ ਡਾਕਟਰ ਬਲਜੀਤ ਕੌਰ ਨੂੰ, ਜਿਹੜੇ ਸੰਬੰਧਿਤ ਮੰਤਰੀ ਨੇ, ਉਹਨਾਂ ਨੂੰ ਮਿਲ ਕੇ ਰਿਕਾਰਡ ਦੇ ਚੁੱਕੇ। ਇਸੇ ਤਰ੍ਹਾਂ ਪੁਲਿਸ ਦੇ ਸਤਾਏ ਹੋਏ ਲੋਕ ਵੱਖ-ਵੱਖ ਥਾਣਿਆਂ ਤੋਂ ਇਕੱਠੇ ਹੋਏ ਨੇ, ਜਿਨ੍ਹਾਂ ਦੇ ਝੂਠੇ ਪਰਚੇ ਹੁੰਦੇ ਨੇ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਜਿਵੇਂ ਨਿਆਂ ਇਨਸਾਫ ਮੰਗਣ ਵਾਲੇ ਦੇ ਉੱਤੇ ਪਹਿਲਾਂ ਪਰਚਾ ਹੁੰਦਾ, ਚੋਰਾਂ ਦੇ ਖਿਲਾਫ ਪਹਿਲਾਂ ਪਰਚਾ। ਐਸੇ ਤਰ੍ਹਾਂ ਸੁਲਭ ਸ਼ੌਚਾਲਿਆ ਕਰਮਚਾਰੀ ਸੀ ਜੋ ਨਗਰ ਨਿਗਮ ਤੋਂ ਕੱਢੇ ਗਏ ਨੇ 200 ਕਰਮਚਾਰੀ, ਜਿਨ੍ਹਾਂ ਦੀ 5-5 ਮਹੀਨੇ ਦੀ ਸੈਲਰੀ ਨਹੀਂ ਦਿੱਤੀ ਗਈ ਤੇ 20-20 ਹਜ਼ਾਰ ਰੁਪਇਆ ਉਲਟਾ ਉਹਨਾਂ ਤੋਂ ਰਿਸ਼ਵਤ ਲਈ ਗਈ, ਜਿਨ੍ਹਾਂ ਦੇ ਹਲਫੀਆ ਨੇ ਫਿਰ ਆਪਣੀ।
ਇੱਕ ਜਿਹੜਾ ਰਾਵਣ ਬਣਾਇਆ ਗਿਆ ਸੀ, ਉਸ ਬਾਰੇ ਦੱਸ ਦਿਓ।
ਰਾਵਣ ਜਿਹੜਾ ਬਣਾਇਆ ਗਿਆ ਸੀ, ਉਹ ਉਸ ਟਾਈਮ ਦਾ ਜਿਹੜਾ ਪਹਿਲਾ ਰਾਵਣ ਸੀ ਉਹ ਤਾਂ ਗਿਆਤਾ ਸੀ, ਗਿਆਨੀ ਸੀ, ਚਾਰ ਵੇਦਾਂ ਦੀ ਕੋਈ ਪੜ੍ਹਾਈ ਕੀਤੀ ਸੀ। ਪਰ ਜਿਹੜੇ ਅੱਜ ਦੇ ਰਾਵਣ ਹੈ, ਜਿਵੇਂ ਭਗਵੰਤ ਮਾਨ ਦੀ ਗੱਲ ਕਰ ਲਈਏ, ਐਮਪੀ ਦੀ ਗੱਲ ਕਰ ਲਈਏ, ਮਲਵਿੰਦਰ ਸਿੰਘ ਕੰਗ ਦੀ ਜਾਂ ਐਮਐਲਏ ਦੀ ਗੱਲ ਕਰ ਲਈਏ, ਅੱਜ ਦੇ ਹੰਕਾਰੀ ਰਾਜੇ ਨੇ ਜਿਹੜੇ ਇਹ ਲੋਕ ਗਰੀਬ ਲੋਕਾਂ ਦੀ ਕੋਈ ਸੜਕਾਂ ਤੇ ਲੋਕ ਰੁਲਣ ਨੂੰ ਜਿਹੜੇ ਹੈ ਬਹੁਤ ਪਰੇਸ਼ਾਨ ਹੋਏ ਪਏ ਨੇ।
ਤਾਂ ਉਹਨਾਂ ਨੂੰ ਅੱਜ ਲਾਇਆ
ਹਾਂਜੀ, ਅੱਜ ਤਾਂ ਕਰਕੇ ਇਹਨਾਂ ਨੂੰ ਜਿਹੜਾ ਕਾਲਾ ਦੁਸਹਿਰਾ ਮਨਾਇਆ ਗਿਆ, ਤਾਂ ਕਿ ਲੋਕਾਂ ਨੂੰ ਇਹ ਹੈ ਵੀ ਜਿਹੜਾ ਪੰਚਾਇਤੀ ਇਲੈਕਸ਼ਨ ਚੱਲ ਰਿਹਾ, ਉਹ ਕੱਲੇ ਕੱਲੇ ਪਿੰਡਾਂ 'ਚ ਇਹਨਾਂ ਦੇ ਚਮਚੇ ਚਾਪਲੂਸ ਜਿਹੜੇ ਜਾਣਗੇ, ਉਹਨਾਂ ਨੂੰ ਘੇਰਨ ਤੇ ਉਹਨਾਂ ਤੋਂ ਜਵਾਬ ਮੰਗਣ ਜਿਹੜੇ ਪਿਛਲੇ ਵਾਅਦੇ ਕੀਤੇ ਸੀ।
ਜੀ। ਸੋ ਬਿਲਕੁਲ ਕਾਲੇ ਕੱਪੜੇ ਪਾ ਕੇ ਤੇ ਆਖਿਰਕਾਰ ਭਗਵੰਤ ਮਾਨ, ਮਾਲਵਿੰਦਰ ਕੰਗ, ਐਮਐਲਏ ਕੁਲਵੰਤ ਸਿੰਘ ਹੋਣਾ ਦਾ
ਪੂਰੇ ਨੂੰ ਹੋ ਜਾਓ ਮਾੜਾ ਜਿਹਾ।
ਇੱਥੇ ਖੜ ਜਾਓ।
ਉਹ ਚੌਕ ਦੇ ਵਿੱਚ ਕਿਹਾ ਗਿਆ ਤਾਂ ਹੀ ਇਹਨਾਂ ਦਾ ਪੁਤਲਾ ਜਿਹੜਾ ਉਹ ਕਦੋਂ ਫੂਕਿਆ ਗਿਆ ਤਾਂ ਇਹਨਾਂ ਦਾ ਆ ਜਾਓ।
ਮਾੜਾ ਜਿਹਾ ਅੱਗੇ ਪਿੱਛੇ ਨੂੰ ਕਰਾ ਲਾ ਧੂਆਂ।
ਥੋੜਾ ਜਿਹਾ ਅੱਗੇ, ਥੋੜਾ ਜਿਹਾ ਅੱਗੇ ਨੂੰ ਆ ਜਾਓ, ਥੋੜਾ ਜਿਹਾ ਅੱਗੇ ਨੂੰ ਆ ਜਾਓ, ਥੋੜਾ ਜਿਹਾ ਅੱਗੇ ਨੂੰ ਆ ਜਾਓ।
ਧੂੰਆਂ ਲੱਗਦਾ। ਆ ਜਾਓ, ਆ ਜਾਓ, ਅੱਗੇ ਆ ਜਾਓ, ਉੱਧਰ ਆ ਜਾਓ।
ਠੀਕ ਹੈ,
ਬਸ ਠੀਕ ਹੈ, ਠੀਕ ਹੈ।
ਹਾਂ ਹਾਂ, ਬਸ ਬਸ, ਕਰੋ ਸ਼ੁਰੂ।